ਹਾਂਜੀ, ਸੇਬੀ ਦੇਵੀਗੜ੍ਹ ਛੰਨਾ ਵਾਲਾ ਦਾ ਨਿਊ Song Gandla Punjab। ਭੈਣ ਵੀਰ ਮੂਹਰੇ ਕੰਜਰੀਆਂ ਵਾਂਗ ਨੱਚਦੀ, ਭਾਈ ਜ਼ੂਮ ਕਰ ਦੇਖਦਾ ਲਚਕ ਲੱਕ ਦੀ। ਖੁਦ ਭਾਈ ਯਾਰ ਭੈਣ ਦੀ ਹੀ ਕਰੇ ਵਡਿਆਈ, ਕਹਿੰਦਾ ਛੋਟੇ ਛੋਟੇ ਕੱਪੜਿਆਂ 'ਚ ਬੜਾ ਜੱਚਦੀ। ਹੁਣ ਦੁਨੀਆ ਤੇ ਗੰਦ ਬੇਹਿਸਾਬ ਹੋ ਗਿਆ ਯਾਰੋ, ਰੰਗਲਾ ਪੰਜਾਬ, ਰੰਗਲਾ ਪੰਜਾਬ, ਗੰਦਲਾ ਪੰਜਾਬ ਹੋ ਗਿਆ ਜੀ, ਰੰਗਲਾ ਪੰਜਾਬ, ਰੰਗਲਾ ਪੰਜਾਬ। ਨਾ ਹੀ ਸੂਟ ਦਿਸੇ, ਨਾ ਹੀ ਇਹਨਾਂ ਦੀਆਂ ਚੁੰਨੀਆਂ, ਬਸ ਖੁਦ ਨੂੰ ਕਹਾਉਂਦੀਆਂ ਨੇ ਸ਼ੀਲਾ ਮੁੰਨੀਆਂ। ਨੂਰਾ ਫਤਿਹ ਵਾਂਗੂ ਕੁੜੀਆਂ ਹਲਾਉਣ ਲੱਕ ਨੂੰ, ਨਾਲੇ ਨੱਚਦੀਆਂ ਨੱਚ ਕੇ ਦਿਖਾਉਣ ਧੁੰਨੀਆਂ। ਜਿਹੜਾ ਦੇਖੇ ਉਹਦਾ ਮਨ ਵੀ ਖਰਾਬ ਹੋ ਗਿਆ ਯਾਰੋ, ਰੰਗਲਾ ਪੰਜਾਬ, ਰੰਗਲਾ ਪੰਜਾਬ, ਗੰਦਲਾ ਪੰਜਾਬ ਹੋ ਗਿਆ ਜੀ, ਰੰਗਲਾ ਪੰਜਾਬ, ਰੰਗਲਾ ਪੰਜਾਬ। ਕਲਯੁੱਗ ਨੇ ਤਾਂ ਦੁਨੀਆ ਦੀ ਮੱਤ ਮਾਰਤੀ, ਫੁੱਫੜ ਭਤੀਜੀ ਨਾਲ ਕਰਦਾ ਏ ਗੱਲ ਪਿਆਰ ਦੀ। ਨਾਲ ਇੰਸਟਾ ਤੇ ਯਾਰੋ ਇੱਕ ਰੀਲ ਆਈ ਆ, ਕੁੜੀ ਭਈਏ ਨਾਲ ਭੱਜੀ ਸਿੱਖ ਪਰਿਵਾਰ ਦੀ। ਹੁਣ ਹੱਸ ਨੂੰ ਵੀ ਗੰਦ ਨਾਲ ਲਗਾਵ ਹੋ ਗਿਆ ਯਾਰੋ, ਰੰਗਲਾ ਪੰਜਾਬ, ਰੰਗਲਾ ਪੰਜਾਬ, ਗੰਦਲਾ ਪੰਜਾਬ ਹੋ ਗਿਆ ਜੀ, ਰੰਗਲਾ ਪੰਜਾਬ, ਰੰਗਲਾ ਪੰਜਾਬ। ਜਦੋਂ ਗੰਦ ਨੂੰ ਹਟਾਉਣ ਵਾਲਾ ਗੰਦਾ ਨਿਕਲੇ, ਫੇਰ ਸਾਰਿਆਂ ਦੇ ਮੂੰਹ 'ਚ ਯਾਰ ਮੰਦਾ ਨਿਕਲੇ। ਇਹਨਾਂ ਵਾਸਤੇ ਤਾਂ ਯਾਰੋ ਸਜ਼ਾ ਇੱਕੋ ਹੀ ਬਥੇਰੀ, ਉਹ ਵੀ ਯਾਰੋ ਜੇ ਤੋਂ ਫਾਂਸੀ ਵਾਲਾ ਫੰਦਾ ਨਿਕਲੇ। ਹੁਣ ਰੋਈ ਜਾਂਦਾ ਜਦੋਂ ਬੇਨਕਾਬ ਹੋ ਗਿਆ ਯਾਰੋ, ਰੰਗਲਾ ਪੰਜਾਬ, ਰੰਗਲਾ ਪੰਜਾਬ, ਗੰਦਲਾ ਪੰਜਾਬ ਹੋ ਗਿਆ ਜੀ, ਰੰਗਲਾ ਪੰਜਾਬ, ਰੰਗਲਾ ਪੰਜਾਬ। ਸੇਬੀ ਦੇਵੀਗੜ੍ਹ ਛੰਨਾ ਵਾਲਾ ਲਿਖਦਾ ਖਰੀ ਗੱਲ, ਸੋਲਾਂ ਆਨੇ ਸੱਚ ਜਿਹੜੀ ਜਾਣੀ ਨੀ ਜਰੀ। ਤਿੰਨ ਬੱਚਿਆਂ ਦੀ ਮਾਂ ਹੋਰ ਨਾਲ ਭੱਜ ਕੇ, ਜਵਾਕ ਜੰਮ ਕੇ ਵੀ ਕਹਿੰਦੇ ਉਹਦੀ ਨੀਤ ਨਾ ਭਰੀ। ਸੱਚ ਲਿਖਣਾ ਤੇ ਗਾਉਣਾ ਸਾਡਾ ਖਾਬ ਹੋ ਗਿਆ ਯਾਰੋ, ਰੰਗਲਾ ਪੰਜਾਬ, ਰੰਗਲਾ ਪੰਜਾਬ, ਗੰਦਲਾ ਪੰਜਾਬ ਹੋ ਗਿਆ ਜੀ, ਰੰਗਲਾ ਪੰਜਾਬ, ਰੰਗਲਾ ਪੰਜਾਬ।